ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਪਰਮੇਸ਼ਰ ਜੀ ਮਨ ਦੇ ਵਿੱਚ ਇਹ ਵਿਚਾਰ ਲਿਆ ਰਹੇ ਨੇ ਕਿ ਜੋ ਅਸੀਂ ਕਈ ਦਫਾ ਕਿ ਗੁਰਬਾਣੀ ਇਸ ਤਰ੍ਹਾਂ ਅਸੀਂ ਪੜ੍ਹੀਏ ਸ਼ੁੱਧ ਹੈ ਜਾਂ ਅਸੀਂ ਇਸ ਤਰ੍ਹਾਂ ਪੜ੍ਹੀਏ ਸ਼ੁੱਧ ਹੈ, ਕਈ ਦਫਾ ਸੰਗਤ ਦੇ ਵਿੱਚ ਇਸ ਤਰ੍ਹਾਂ ਦੀ ਵਿਚਾਰ ਚੱਲਦੀ ਹੈ ਜੀ। ਕੁਛ ਕੁਛ ਤੁਕਾਂ ਬਾਰੇ ਅਸੀਂ ਗੱਲ ਕਰਕੇ ਵਿਚਾਰ ਕਰਦੇ ਹਾਂ ਜੀ। ਕਈ ਦਫਾ ਸੰਗਤ ਦੇ ਵਿੱਚ ਜਦੋਂ ਵਿਚਾਰ ਹੁੰਦੀ ਹੈ ਤੇ ਦਾਸੀ ਨੇ ਬੇਨਤੀ ਕੀਤੀ ਹੈ ਕਿ ਸੰਗਤ ਜੀ, ਕਿ ਸਾਨੂੰ ਨਹੀਂ ਪਤਾ ਕਿ ਅਸਲ ਦੇ ਵਿੱਚ ਕੋਈ ਵੀ ਜੋ ਅੱਖਰ ਹੈ ਜਿਹਦੇ ਬਾਰੇ ਵਿਵਾਦ ਚੱਲਦਾ ਹੈ, ਕਿ ਇਹ ਅਸਲ ਦੇ ਵਿੱਚ ਪਾਤਸ਼ਾਹ ਨੇ ਇਹਨੂੰ ਕਿਸ ਤਰ੍ਹਾਂ ਲਿਖਿਆ ਤੇ ਸਾਡੇ ਤੱਕ ਉਹ ਕਿਸ ਤਰ੍ਹਾਂ ਪਹੁੰਚਿਆ। ਅੱਜ ਕੁਦਰਤੀ ਮਨ ਦੇ ਵਿੱਚ ਇੱਕ ਦੋ ਦਿਨਾਂ ਤੋਂ ਇਹ ਵਿਚਾਰ ਸੀ, ਸ਼ਾਇਦ ਕੱਲ੍ਹ ਤੋਂ ਹੀ। ਅੱਜ ਕੁਦਰਤੀ ਜਦੋਂ ਦਾਸੀ ਦੀ ਵਾਰੀ ਸਹਿਜ ਪਾਠ ਕਰਨ ਤੇ ਆਈ, ਤਾਂ ਜੋ ਅਸੀਂ ਤੁਕਾਂ ਰਹਿਰਾਸ ਸਾਹਿਬ ਦੇ ਵਿੱਚ ਪੜ੍ਹਦੇ ਹਾਂ, ਇੱਕ ਸ਼ਬਦ ਉਹ ਆਇਆ ਤਾਂ ਮਨ ਦੇ ਵਿੱਚ ਆਇਆ, ਕਿਉਂਕਿ ਹੁਣ ਰਹਿਰਾਸ ਸਾਹਿਬ ਦਾ ਪਾਠ ਆਪਾਂ ਨੂੰ ਤਕਰੀਬਨ ਮਤਲਬ ਕੰਠ ਹੋਇਆ ਹੁੰਦਾ ਨਾ, ਕਿਉਂਕਿ ਮਤਲਬ ਕਰਦੇ ਹੁੰਦੇ ਆ ਜਾਂ ਸੁਣਦੇ ਹੁੰਦੇ ਆ। ਤਾਂ ਮੇਰੇ ਮਨ 'ਚ ਇਹ ਸੀ ਕਿ ਇੱਥੇ ਇਹ ਅੱਖਰ ਲਿਖਿਆ ਤੇ ਪਰ ਅਸੀਂ ਤੇ ਇਹ ਪੜ੍ਹਦੇ ਹਾਂ। ਫਿਰ ਹੁਣ ਜਦੋਂ ਦੇਖਿਆ ਕਿ ਜਦੋਂ ਅਸੀਂ ਰਹਿਰਾਸ ਸਾਹਿਬ ਦਾ ਪਾਠ ਫੋਨ 'ਤੇ ਜੋ ਲਿਖਿਆ ਹੈ, ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹੈ, ਉਹ ਸ਼ਬਦ ਦੇ ਵਿੱਚ ਫਰਕ ਹੈ। ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਜਦੋਂ ਅਸੀਂ ਪੜ੍ਹਦੇ ਹਾਂ ਬਾਣੀ, ਇੱਕ ਤੇ ਹੈ ਲਿਖਣ ਦੇ ਵਿੱਚ, ਉੱਥੇ ਸਿਰਫ ਲਿਖਿਆ ਹੈ ਕਿ ਗੂਜਰੀ ਮਹੱਲਾ ਪੰਜਵਾਂ, ਜਿਹੜਾ ਉਹ ਵਾਲਾ ਸ਼ਬਦ ਹੈ, ਕਾਹੇ ਰੇ ਮਨ ਚਿਤਵੈ ਉਦਮ ਜਾ ਆਹਰ ਹਰ ਜੀਉ ਪਰਿਆ। ਤੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਹ ਪਾਤਸ਼ਾਹ ਨੇ ਲਿਖਿਆ ਤਾਂ ਇਹ ਗੂਜਰੀ ਮਹੱਲਾ ਪੰਜਵਾਂ ਚੌਪਦੇ ਘਰ ਪਹਿਲਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੇ ਇਹਦੇ ਵਿੱਚ ਇੱਕ ਤੁਕ ਆਉਂਦੀ ਆ ਇਹਦੇ ਤੋਂ ਬਾਅਦ, ਊੜੈ ਊੜ ਆਵੈ ਸੈ ਕੋਸਾ, ਤਿਸ ਪਾਛੈ ਬਚਰੇ ਸ਼ਰਿਆ। ਤੇ ਫੋਨ ਦੇ ਵਿੱਚ ਲਿਖਿਆ, ਤਿਨ ਕਵਨ ਖਲਾਵੈ ਕਵਨ ਚੁਗਾਵੈ ਮਨ ਮਹਿ ਸਿਮਰਨ ਕਰਿਆ, ਜਦੋਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਲਿਖਿਆ, ਉਨ ਕਵਨ ਖਲਾਵੈ ਕਵਨ ਚੁਗਾਵੈ ਮਨ ਮਹਿ ਸਿਮਰਨ ਕਰਿਆ। ਅੱਖਰ ਦਾ ਉੱਥੇ ਤਿੰਨ ਲਿਖਿਆ, ਇੱਥੇ ਉਨ ਲਿਖਿਆ। ਦੇਖੋ ਫਿਰ ਇਹ ਹੁਣ ਸਾਨੂੰ ਨਹੀਂ ਪਤਾ ਵੀ ਇਹ ਛਪਵਾਈ ਦੇ ਵਿੱਚ ਜਦੋਂ ਗੁਟਕਾ ਸਾਹਿਬ ਛਪੇ, ਉਹਨਾਂ ਨੇ ਉਨ ਦਾ ਤਿੰਨ ਬਣਾ ਦਿੱਤਾ, ਮਤਲਬ ਸਾਨੂੰ ਨਹੀਂ ਪਤਾ ਕਿ ਵੀ ਇਹ ਕੀ ਹੋਇਆ, ਹੈ ਨਾ। ਮਤਲਬ ਦਾਸੀ ਦੀ ਇਹ ਗੱਲ ਕਰਨ ਦਾ ਭਾਵ ਇਹ ਹੈ ਕਿ ਅਸੀਂ ਇਸ ਗੱਲ ਨੂੰ ਕਹਿਣ ਲਈ ਕਿ ਇੱਥੇ ਬਿੰਦੀ ਹੈ, ਨਹੀਂ ਇੱਥੇ ਬਿੰਦੀ ਨਹੀਂ ਹੈ, ਅਸੀਂ ਇਹਨੂੰ ਕਿਸ ਤਰ੍ਹਾਂ ਬੋਲਣਾ ਹੈ, ਇਹਦਾ ਕਿਸ ਤਰ੍ਹਾਂ ਉਚਾਰਨ ਕਰਨਾ ਹੈ।
ਅੱਜ ਹੀ ਪਰਮੇਸ਼ਰ ਜੀ ਨੇ ਮਨ ਦੇ ਵਿੱਚ ਇਹ ਖਿਆਲ ਲੈ ਕੇ ਆਂਦੀ ਕਿ ਜਦੋਂ ਛਾਪੇਖਾਨੇ ਖੁੱਲ੍ਹੇ ਹੋਣੇ ਆ, ਹੋ ਸਕਦਾ ਕਿ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਵਿੱਚ ਦੇਖਦੇ ਹਾਂ ਕਿ ਕੰਨੇ ਦੇ ਉੱਪਰ ਬਿੰਦੀ ਬਹੁਤ ਘੱਟ ਆਉਂਦੀ ਆ, ਜਦੋਂ ਕਿ ਅਸੀਂ ਬੋਲਣ ਵਿੱਚ ਬੋਲਦੇ ਹਾਂ। ਇਹਦੇ ਬਾਰੇ ਵੀ ਦਾਸੀ ਹੁਣ ਇੱਕ ਹੋਰ ਵਿਚਾਰ ਕਰਦੀ ਹੈ, ਪਹਿਲਾਂ ਆਪਾਂ ਆਹ ਗੱਲ ਕਰ ਲਈਏ। ਗੁਰੂ ਗ੍ਰੰਥ ਸਾਹਿਬ ਜੀ ਦੀ ਸਾਰੀ ਬਾਣੀ ਦੇ ਵਿੱਚ ਕੰਨੇ ਉੱਤੇ ਬਿੰਦੀ ਬਹੁਤ ਘੱਟ ਆਉਂਦੀ ਆ ਤੇ ਜਿਹੜੀ ਸੱਸੇ ਪੈਰ ਬਿੰਦੀ ਆ ਉਹ ਵੀ ਬਹੁਤ ਘੱਟ ਆਉਂਦੀ ਆ। ਹੁਣ ਸਾਨੂੰ ਨਹੀਂ ਪਤਾ ਜਦੋਂ ਪਹਿਲਾਂ ਪਹਿਲਾਂ ਛਾਪੇਖਾਨੇ ਖੁੱਲ੍ਹੇ ਕਿ ਉਹਨਾਂ ਦੇ ਕੋਲ ਇਸ ਤਰ੍ਹਾਂ ਬਿੰਦੀ ਪਾਉਣ ਦੀ ਹੋ ਸਕਦਾ ਕੋਈ ਪਹਿਲਾਂ ਇੱਦਾਂ ਦਾ ਹੋਵੇ ਕਿ ਨਹੀਂ ਸੀ। ਤਾਂ ਜਿਸ ਤਰ੍ਹਾਂ ਪਰਮੇਸ਼ਰ ਜੀ ਮਨ 'ਤੇ ਖਿਆਲ ਲਿਆ ਰਹੇ ਨੇ ਕਿ ਇਸ ਤਰ੍ਹਾਂ ਹੀ ਜਿਸ ਤਰ੍ਹਾਂ ਜ਼ਿਆਦਾ ਸੱਸੇ ਦੇ ਪੈਰ 'ਚ ਬਿੰਦੀ ਚੱਲਦੀ ਆ ਨਾ, ਵੀ ਉਹ ਵੀ ਉਹਨਾਂ ਕੋਲ ਬਿੰਦੀਆਂ ਦਾ ਘੱਟ ਉਹਨਾਂ ਕੋਲ ਪਾਉਣ ਦਾ ਕੰਮ ਸੀ। ਕਈ ਦਫਾ ਆਪ ਜੀ ਦੇਖੋਗੇ ਕਿ ਗੁਰਬਾਣੀ ਦੇ ਵਿੱਚ ਟਿੱਪੀ ਦੀ ਜਗ੍ਹਾ 'ਤੇ ਬਿੰਦੀ ਤੇ ਆਉਂਦੀ ਆ, ਪਰ ਜਿਹੜੀ ਪੈਰ ਵਿੱਚ ਆ ਤੇ ਕੰਨਿਆਂ 'ਤੇ ਬਿੰਦੀ ਬਹੁਤ ਘੱਟ ਆਉਂਦੀ ਆ। ਜਿਹੜੀ ਹੁਣ ਹੱਥ ਲਿਖਤ ਗੁਰੂ ਗ੍ਰੰਥ ਸਾਹਿਬ ਜੀ ਨੇ, ਦਾਸੀ ਨੇ ਕਦੇ ਉਹਨਾਂ ਤੋਂ ਸਹਿਜ ਪਾਠ ਨਹੀਂ ਕੀਤਾ। ਉਹ ਮੇਰੇ ਖਿਆਲ 'ਚ ਮੈਨੂੰ ਨਹੀਂ ਪਤਾ ਕਿ ਸਾਡੇ ਕੋਲ ਉਹ ਕਿੰਨੇ ਨੇ, ਸ਼ਾਇਦ 4-5 ਨੇ ਜੋ ਪਹਿਲਾਂ ਬਾਬਾ ਦੀਪ ਸਿੰਘ ਜੀ ਹੋਣਾਂ ਦੇ ਲਿਖੇ ਹੋਏ ਨੇ। ਮੈਨੂੰ ਕਦੇ ਦਰਸ਼ਨ ਨਹੀਂ ਹੋਏ ਤੇ ਨਾ ਹੀ ਮੈਨੂੰ ਕਦੇ ਸੁਭਾਗ ਪ੍ਰਾਪਤ ਹੋਇਆ ਉਹਨਾਂ ਤੋਂ ਗੁਰਬਾਣੀ ਪੜ੍ਹਨ ਦਾ ਕਿ ਉਹਨਾਂ ਨੇ ਉੱਥੇ ਬਾਣੀ ਕਿਵੇਂ ਲਿਖੀ ਸੀਗੀ। ਬਾਕੀ ਜੋ ਫਿਰ ਛਾਪੇਖਾਨਿਆਂ ਨੇ ਸ਼ੁਰੂ ਕੀਤੀ, ਉਹਨਾਂ ਤੋਂ ਕਰਨ ਦੇ ਵਿੱਚ ਬਿੰਦੀਆਂ ਕਿਤੇ ਲੱਗਣੀਆਂ ਜਾਂ ਨਹੀਂ ਲੱਗਣੀਆਂ, ਹੋ ਸਕਦਾ ਇਹ ਵੀ ਗੱਲਾਂ ਹੋਈਆਂ ਹੋਣ। ਇਹ ਕਿਉਂ ਮਨ 'ਚ ਆ ਰਿਹਾ? ਕਿਉਂਕਿ ਪਾਤਸ਼ਾਹ ਨੇ ਜਦੋਂ ਗੁਰਬਾਣੀ ਦੇ ਵਿੱਚ, ਮੈਨੂੰ ਪੂਰੀ ਤਰਤੀਬ ਗੁਰੂ ਗ੍ਰੰਥ ਸਾਹਿਬ ਜੀ ਦੀ ਨਹੀਂ ਪਤਾ ਕਿ ਵੀ ਕਿੰਨੀਆਂ ਵਾਰਾਂ ਨੇ ਤੇ ਕਿਹੜੇ ਕਿਹੜੇ ਪਾਤਸ਼ਾਹ ਜੀ ਦੀਆਂ ਨੇ, ਪਰ ਇੱਦਾਂ ਮੈਨੂੰ ਪਤਾ ਕਿ ਵਾਰਾਂ ਆਉਂਦੀਆਂ ਨੇ ਔਰ ਵਾਰਾਂ ਦੇ ਨਾਲ ਇਹ ਵੀ ਲਿਖਿਆ ਹੋਇਆ ਕਿ ਇਹ ਵਾਰ ਇਸ ਵਾਰ ਦੀ ਧੁਨੀ 'ਤੇ ਗਾਉਣੀ। ਉਹ ਪਤਾ ਕੀ ਸੀ, ਉਸ ਸਮੇਂ ਸਮਾਜ ਦੇ ਵਿੱਚ ਜਿਹੜੀਆਂ ਵੀ ਦੰਦ ਕਥਾਵਾਂ ਚੱਲ ਰਹੀਆਂ ਸੀ ਜਾਂ ਉਦੋਂ ਦੀਆਂ ਜਿਹੜੀਆਂ ਕਹਿੰਦੇ ਨੇ ਕਿ ਜਿਵੇਂ ਆਪਣੇ ਹੁੰਦੇ ਨਾ ਕਿ ਵੀ ਕੋਈ ਗਜ਼ਲ ਟਾਈਪ ਕਹਿ ਲਓ ਜਾਂ ਉਹ ਵਾਰਾਂ ਹੁੰਦੀਆਂ ਸੀ ਯੋਧਿਆਂ ਦੀਆਂ, ਉਹਨਾਂ ਦੀਆਂ ਲੜਾਈਆਂ ਦੀਆਂ, ਉਹਨਾਂ ਦੇ ਬਾਰੇ ਜਿਹੜੀਆਂ ਕਥਾਵਾਂ ਲਿਖੀਆਂ ਹੋਈਆਂ ਸੀ, ਫਿਰ ਉਹਨਾਂ ਨੂੰ ਲੋਕ ਰਹਾ ਦੇ ਵਿੱਚ ਕਿਸੇ ਰਾਗ ਦੇ ਅਨੁਸਾਰ ਜਾਂ ਰਹਾ ਦੀ ਧੁਨੀ 'ਤੇ ਗਾਉਂਦੇ ਹੁੰਦੇ ਸੀ। ਜਿੱਥੋਂ ਤੱਕ ਮਨ 'ਚ ਆ ਰਿਹਾ ਕਿ ਪਾਤਸ਼ਾਹ ਨੇ ਫਿਰ ਉਹ ਵਾਰਾਂ ਉਹਨਾਂ ਦੀ ਧੁਨੀ 'ਤੇ ਰੱਖੀਆਂ ਕਿਉਂਕਿ ਲੋਕ ਉਹ ਵਾਰਾਂ ਸੁਣਦੇ ਸੀਗੇ। ਫਿਰ ਪਾਤਸ਼ਾਹ ਨੂੰ ਇਹ ਸੀ ਕਿ ਉਹਨਾਂ ਦੀ ਧੁਨ 'ਤੇ ਉਹ ਵਾਰਾਂ ਸੁਣ ਰਹੇ ਨੇ, ਫਿਰ ਉਹਨਾਂ ਗੁਰਬਾਣੀ ਨੂੰ ਵੀ ਸੁਣਨਗੇ, ਗੁਰਬਾਣੀ ਨੂੰ ਵੀ ਗਾਉਣਗੇ।
ਜੇ ਪਾਤਸ਼ਾਹ ਇੰਨਾ ਉਦੋਂ ਮਤਲਬ ਉਹਨਾਂ ਨੇ ਧਿਆਨ ਇਸ ਗੱਲ ਵੱਲ ਰੱਖਿਆ ਕਿ ਜੇ ਸੰਗਤ ਉਹ ਕਥਾਵਾਂ ਸੁਣ ਰਹੀ ਹੈ ਪਿਆਰ ਨਾਲ, ਗੁਰਬਾਣੀ ਵੀ ਉਸ ਧੁਨੀ 'ਤੇ ਸੁਣੂਗੀ, ਤਾਂ ਫਿਰ ਪਾਤਸ਼ਾਹ ਨੇ ਜਿਹੜੇ ਅਸੀਂ ਸ਼ਬਦ ਜਿਸ ਤਰ੍ਹਾਂ ਬੋਲਦੇ ਸੀ ਉਹਨਾਂ ਦਾ ਜ਼ਰੂਰ ਧਿਆਨ ਰੱਖਿਆ ਹੋਊਗਾ। ਜਿਸ ਤਰ੍ਹਾਂ ਇੱਕ ਦੋ ਥੋੜ੍ਹੇ ਮੈਨੂੰ ਸ਼ਬਦਾਂ ਹੁਣ ਇਸ ਸਮੇਂ ਦਿਮਾਗ 'ਚ ਆ ਰਹੇ ਨੇ। ਇੱਕ ਤੇ ਹੈ ਜੋ ਜਪਜੀ ਸਾਹਿਬ ਦੇ ਵਿੱਚ ਗੁਰਬਾਣੀ ਆਉਂਦੀ ਆ, ਨਾਨਕ ਭਗਤਾਂ ਸਦਾ ਵਿਗਾਸ, ਕਿਉਂਕਿ ਉੱਥੇ ਬਿੰਦੀ ਨਹੀਂ ਹੈ ਤਾਂ ਕੁਛ ਸੰਗੀ ਜਨ ਉਹਨੂੰ ਭਗਤਾ ਕਹਿੰਦੇ ਨੇ। ਜੋ ਦਾਸੀ ਹੁਣ ਜਿਹਦੇ ਥਰੂ ਜਾ ਰਹੀ ਆ, ਗਿਆਨੀ ਹਰਵੰਸ ਸਿੰਘ ਜੀ ਨਿਰਣੈਕਾਰ ਉਹਨਾਂ ਦਾ ਸਟੀਕ ਹੈ, ਉਹਨਾਂ ਨੇ ਖਾਸ ਕਰਕੇ ਆਪਣੇ ਅਰਥ ਕਰਨ ਤੋਂ ਪਹਿਲਾਂ ਲਿਖਿਆ ਹੈ ਕਿ ਇਹ ਅੱਖਰ ਇਸ ਤਰ੍ਹਾਂ ਬਿੰਦੀ ਲਾ ਕੇ ਪੜ੍ਹਨਾ ਹੈ, ਨਹੀਂ ਤੇ ਜੇ ਬਿੰਦੀ ਲਾ ਕੇ ਨਹੀਂ ਪੜ੍ਹਾਂਗੇ ਤਾਂ ਸਾਨੂੰ ਇਹਦੇ ਅਰਥ ਸਮਝਣੇ ਦੇ ਵਿੱਚ ਮੁਸ਼ਕਿਲ ਆਊਗੀ। ਜੇ ਹੁਣ ਆਪਾਂ ਕਹਿ ਦਈਏ ਨਾਨਕ ਭਗਤਾ ਸਦਾ ਵਿਗਾਸ, ਹੁਣ ਆਪਾਂ ਇਹਦੇ ਅਰਥ ਕਿਵੇਂ ਕਰਾਂਗੇ? ਤੇ ਦੂਸਰੇ ਪਾਸੇ ਜੇ ਅਸੀਂ ਕਹਾਂਗੇ ਨਾਨਕ ਭਗਤਾਂ ਸਦਾ ਵਿਗਾਸ, ਅਸੀਂ ਕਹਾਂਗੇ ਵੀ ਜਿਹੜੇ ਭਗਤਾਂ ਬਹੁ ਬਚਨ ਹੋ ਗਿਆ, ਵੀ ਭਗਤਾਂ ਦੇ ਮਨ ਦੇ ਵਿੱਚ ਸਦਾ ਹੀ ਖਿੜਾਓ ਰਹਿੰਦਾ ਹੈ। ਫਿਰ ਦੂਸਰੇ ਪਾਸੇ ਇੱਕ ਤੁਕ ਆਉਂਦੀ ਹੈ, ਤਾ ਕੀਆਂ ਗੱਲਾਂ ਕਥੀਆਂ ਨਾ ਜਾਏ, ਉੱਥੇ ਵੀ ਲੱਲੇ ਦੇ ਨੂੰ ਜਿਹੜਾ ਕੰਨਾ ਲੱਗਿਆ ਉਹਦੇ ਉੱਪਰ ਬਿੰਦੀ ਨਹੀਂ ਹੈ, ਤੇ ਉੱਥੇ ਅਸੀਂ ਗੱਲਾਂ ਕਹਿ ਰਹੇ ਹਾਂ, ਤੇ ਫਿਰ ਇੱਥੇ ਅਸੀਂ ਭਗਤਾਂ ਕਿਉਂ ਨਹੀਂ ਕਹਿ ਰਹੇ? ਸਾਨੂੰ ਸੰਗਤ ਜੀ ਗੁਰਬਾਣੀ ਨੂੰ ਜਿਸ ਤਰ੍ਹਾਂ ਜਦੋਂ ਅਸੀਂ ਗੁਰਬਾਣੀ ਦੇ ਅਰਥ ਸਮਝਣੇ ਸ਼ੁਰੂ ਕਰਦੇ ਹਾਂ, ਅਸਲ ਦੇ ਵਿੱਚ ਫਿਰ ਸਾਨੂੰ ਪਤਾ ਲੱਗਦਾ ਕਿ ਅਸੀਂ ਗੁਰਬਾਣੀ ਨੂੰ ਕਿਵੇਂ ਉਚਾਰਨ ਕਰਨਾ। ਹੁਣ ਇਹ ਜਿਸ ਤਰ੍ਹਾਂ ਵੀਰ ਰਾਮ ਸਿੰਘ ਜੀ ਹੁਣਾਂ ਨੇ ਕੱਲ੍ਹ ਬਹੁਤ ਸੋਹਣੀ ਗੱਲ ਕਹੀ ਸੀ ਕਿ ਜਿਸ ਤਰ੍ਹਾਂ ਕਿਸੇ ਦਾ ਦਿਲ ਕਰਦਾ ਬਿੰਦੀ ਲਾ ਲਓ, ਜਿਸ ਤਰ੍ਹਾਂ ਦਿਲ ਕਰਦਾ ਨਾ ਲਾਓ। ਬਹੁਤ ਸੋਹਣੀ ਗੱਲ ਕਹੀ ਕਿ ਹੁਣ ਜਿਸ ਤਰ੍ਹਾਂ ਕਈ ਦਫਾ ਤੁਕ ਦੇ ਵਿੱਚੋਂ ਪਰਮੇਸ਼ਰ ਲਿਖਿਆ ਹੁੰਦਾ, ਪਰ ਅਸੀਂ ਜਾਣਦੇ ਹਾਂ ਨਾ ਕਿ ਅਸੀਂ ਹਮੇਸ਼ਾ ਬੋਲਣ ਦੇ ਵਿੱਚ ਪਰਮੇਸ਼ਰ ਕਹਿੰਦੇ ਹਾਂ। ਫਿਰ ਹੋ ਸਕਦਾ ਉਦੋਂ ਦੇ ਜਿਹੜੇ ਛਾਪੇਖਾਨੇ ਸੀ ਉਹਨਾਂ ਨੇ ਬਿੰਦੀ ਲਾਉਣ ਦਾ ਉਹਨਾਂ ਕੋਲ ਅਜੇ ਇੰਨਾ ਨਹੀਂ ਪ੍ਰਬੰਧ ਸੀ, ਹੈ ਨਾ, ਉਹਨਾਂ ਨੇ ਬਿੰਦੀ ਨਹੀਂ ਲਾਈ। ਪਰ ਅਸੀਂ ਇਸ ਨੂੰ ਐਵੇਂ ਨਹੀਂ ਸਮਝ ਸਕਦੇ ਕਿ ਪਾਤਸ਼ਾਹ ਨੇ ਉਹ ਬਿੰਦੀ ਲਾ ਕੇ ਨਹੀਂ ਸੀ ਲਿਖਿਆ। ਤੇ ਇਸ ਤਰ੍ਹਾਂ ਦੀਆਂ ਸਾਨੂੰ ਦੂਸਰੀ ਗੱਲ ਹੈ ਕਿ ਜਦੋਂ ਅਸੀਂ ਇੱਦਾਂ ਦੀਆਂ ਬਹੁਤ ਨੁਕਤਾਚੀਨੀਆਂ ਵਿੱਚ ਪੈ ਜਾਂਦੇ ਹਾਂ, ਫਿਰ ਸਾਡੇ ਅੰਦਰੋਂ ਮਤਲਬ ਮੇਨ ਜਿਹੜੀ ਮੁੱਖ ਗੱਲ ਹੈ, ਸਾਡਾ ਗੁਰਬਾਣੀ ਦੇ ਸ਼ਾਬਦਿਕ ਅਰਥ ਵੀ ਨਹੀਂ, ਭਾਵ ਅਰਥ ਸਮਝੀਏ ਕਿ ਸਾਨੂੰ ਸਮਝਾਉਣਾ ਕੀ ਚਾਹ ਰਹੇ ਨੇ ਪਾਤਸ਼ਾਹ ਮੇਰੇ, ਤੇ ਫਿਰ ਅਸੀਂ ਉਸ ਹਿਸਾਬ ਨਾਲ ਗੁਰਬਾਣੀ ਨੂੰ ਪੜ੍ਹੀਏ।
ਪਾਤਸ਼ਾਹ ਦਾ ਸਾਨੂੰ ਕੋਈ ਵਿਆਕਰਨ ਸਿਖਾਉਣ ਦਾ ਭਾਵ ਨਹੀਂ ਸੀ। ਪਾਤਸ਼ਾਹ ਸਾਨੂੰ ਉਸ ਪਰਮੇਸ਼ਰ ਦੇ ਦਰ ਘਰ ਦੀਆਂ ਗੱਲਾਂ ਦੱਸਣੀਆਂ ਚਾਹੁੰਦੇ ਸੀ ਕਿ ਭਾਈ ਉਹਦੇ ਇਹ ਨਿਯਮ ਨੇ, ਕਿ ਭਾਈ ਉਹਦੇ ਨਾਲ ਐਵੇਂ ਮਿਲਿਆ ਜਾ ਸਕਦਾ। ਜਦੋਂ ਅਸੀਂ ਇਸ ਸ਼ੁੱਧਤਾ ਅਸ਼ੁੱਧਤਾ ਦੇ ਵਿੱਚ ਪੈ ਜਾਂਦੇ ਹਾਂ, ਉਹ ਪ੍ਰੇਮ ਵਾਲੀ ਭਾਵਨਾ ਹੀ ਨਿਕਲ ਜਾਂਦੀ ਹੈ। ਕਈ ਦਫਾ ਦੇਖਿਆ ਕਿ ਜਦੋਂ ਗੁਰਬਾਣੀ ਨੂੰ ਬਹੁਤ ਟੈਂਸ ਦੇ ਵਿੱਚ ਕਿ ਅਸੀਂ ਕੋਈ ਗਲਤੀ ਨਾ ਹੋ ਜਾਏ ਇੱਦਾਂ, ਉੱਥੇ ਕੋਈ ਪ੍ਰੇਮ ਹੀ ਨਹੀਂ ਝਲਕ ਰਿਹਾ ਹੁੰਦਾ। ਔਰ ਕਈ ਦਫਾ ਕਈ ਸੰਗੀ ਜਨ ਇੰਨਾ ਸੋਹਣਾ ਪਾਠ ਕਰਨਗੇ, ਮਤਲਬ ਉਹ ਸ਼ੁੱਧ ਹੋਊਗਾ, ਪਰ ਉਹਨਾਂ ਦੇ ਵਿੱਚ ਪ੍ਰੇਮ ਵੀ ਇੰਨਾ ਝਲਕ ਰਿਹਾ ਹੁੰਦਾ, ਕਿਉਂਕਿ ਉੱਥੇ ਕੋਈ ਇਸ ਤਰ੍ਹਾਂ ਦਾ ਉਹਨਾਂ 'ਤੇ ਨਹੀਂ ਪਾਇਆ ਜਾ ਰਿਹਾ ਬੰਧਨ ਕਿ ਇਹ ਸ਼ੁੱਧ ਆ, ਅਸ਼ੁੱਧ ਆ। ਜਦੋਂ ਅਸੀਂ ਬਾਣੀ ਪ੍ਰੇਮ ਨਾਲ ਪੜ੍ਹਦੇ ਹਾਂ, ਕਈ ਦਫਾ ਦਾਸੀ ਕਹਿੰਦੀ ਹੁੰਦੀ ਆ ਕਿ ਜਦੋਂ ਬੱਚਾ ਬੋਲਣ ਲੱਗਦਾ, ਤੋਤਲਾ ਬੋਲਦਾ ਚਾਹੇ, ਮਾਂ ਪਿਓ ਨੂੰ ਬੜਾ ਪਿਆਰਾ ਲੱਗਦਾ। ਹੁਣ ਜੇ ਅਸੀਂ ਗੁਰਬਾਣੀ ਸਿੱਖ ਕੇ, ਮਤਲਬ ਜੇ ਪੂਰੇ ਅਸੀਂ ਆਪਣੀ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਸ਼ੁੱਧ ਪੜ੍ਹੀਏ, ਪਰ ਹੁਣ ਜਦੋਂ ਲਿਖਣ ਵਾਲਿਆਂ ਨੇ, ਛਾਪੇਖਾਨਿਆਂ ਵਾਲਿਆਂ ਨੇ ਇਸ ਤਰ੍ਹਾਂ ਦਾ ਕੁਛ ਕੀਤਾ ਹੋਇਆ, ਸਾਨੂੰ ਨਹੀਂ ਪਤਾ ਮਤਲਬ ਕੀ ਹੋਇਆ, ਪਰ ਪਾਤਸ਼ਾਹ ਨੇ ਉਹੀ ਸ਼ਬਦ ਲਿਖੇ ਹੋਣਗੇ ਜਿਹੜੇ ਸਮਾਜ ਵਿੱਚ ਪ੍ਰਚਲਿਤ ਹੋਣਗੇ, ਕਿਉਂਕਿ ਉਹਨਾਂ ਨੇ ਵਾਰਾਂ ਉਸ ਤੋਂ ਹੀ ਤੇ ਲਿਖੀਆਂ ਜਿਸ ਤਰ੍ਹਾਂ ਦੀਆਂ ਵਾਰਾਂ ਪ੍ਰਚਲਿਤ ਸੀ ਸਮਾਜ ਦੇ ਵਿੱਚ, ਫਿਰ ਉਹਨਾਂ ਨੇ ਉਹ ਉਸ ਤਰ੍ਹਾਂ ਦੇ ਅੱਖਰ ਵਰਤੇ ਹੋਣਗੇ ਗੁਰਬਾਣੀ ਦੇ ਵਿੱਚ। ਹੁਣ ਸਾਨੂੰ ਇਹਦੇ ਬਾਰੇ ਕੋਈ ਬਹੁਤ ਜ਼ਿਆਦਾ ਇਹਨਾਂ ਚੀਜ਼ਾਂ 'ਚ ਪੈਣ ਦਾ ਉਹ ਨਹੀਂ, ਅਸੀਂ ਉਸ ਤਰ੍ਹਾਂ ਪ੍ਰਨਾਊਂਸ ਕਰ ਸਕਦੇ ਹਾਂ, ਉਚਾਰਨ ਕਰ ਸਕਦੇ ਹਾਂ ਜੋ ਸਾਡੇ ਆਮ ਬੋਲੀ ਵਿੱਚ ਅਸੀਂ ਬੋਲ ਰਹੇ ਹਾਂ। ਜਿਸ ਤਰ੍ਹਾਂ ਹੁਣ ਬਹੁਤ ਸਾਰੇ ਇਹ ਸ਼ਬਦ ਬਹੁਤ ਸਾਰੇ ਭਾਈ ਸਾਹਿਬਾਨ ਨੇ ਗਾਇਆ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ। ਜਦੋਂ ਹੁਣ ਅਸੀਂ ਇਹਨੂੰ ਖੁਸ਼ੀਆਂ ਕਹਿੰਦੇ ਹਾਂ, ਆਪਣੇ ਆਪ ਨੂੰ ਸੁਣਨ 'ਚ ਨਹੀਂ ਠੀਕ ਲੱਗ ਰਿਹਾ ਨਾ, ਪਰ ਅਸੀਂ ਕਿਉਂਕਿ ਉੱਥੇ ਪੈਰ 'ਚ ਬਿੰਦੀ ਨਹੀਂ ਪਾਈ, ਅਸੀਂ ਖੁਸ਼ੀਆਂ ਕਹਿਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਉਸ ਤਰ੍ਹਾਂ ਬੋਲੀਏ ਸੰਗਤ ਜੀ, ਜਿਸ ਤਰ੍ਹਾਂ ਅਸੀਂ ਉਸ ਅੱਖਰ ਦਾ ਅਰਥ ਲੈਣਾ ਹੈ। ਪਾਤਸ਼ਾਹ ਸਾਨੂੰ ਸਮਝਾ ਰਹੇ ਨੇ, ਅਸੀਂ ਸਮਝਾਂਗੇ ਤਾਂ ਹੀ ਜਦੋਂ ਅਸੀਂ ਉਸ ਚੀਜ਼ ਨੂੰ ਉਸ ਭਾਵਨਾ ਦੇ ਨਾਲ ਸੁਣਾਂਗੇ, ਪੜ੍ਹਾਂਗੇ। ਹੋਰ ਵੀ ਬਹੁਤ ਇਸ ਤਰ੍ਹਾਂ ਦੇ ਅੱਖਰ ਹੋਣਗੇ ਜਿਹੜੇ ਅਸੀਂ ਇਸ ਤਰ੍ਹਾਂ ਵਰਤਦੇ ਹਾਂ, ਤਾਂ ਸਾਨੂੰ ਮਤਲਬ ਗੁਰਬਾਣੀ ਦੇ ਭਾਵ ਅਰਥ ਸਮਝ ਕੇ ਉਸ ਤਰ੍ਹਾਂ ਉਚਾਰਨ ਦੇ ਨਾਲ ਚੱਲਣਾ ਚਾਹੀਦਾ ਹੈ। ਵੱਡੀ ਗੱਲ ਤੇ ਸਾਡੇ ਹਿਰਦੇ ਵਿੱਚ ਪ੍ਰੇਮ ਹੋਏ। ਜਦੋਂ ਗੁਰਬਾਣੀ ਨਾਲ ਪ੍ਰੇਮ ਪੈ ਗਿਆ ਨਾ, ਪਾਤਸ਼ਾਹ ਉਹਦੇ ਅਰਥ ਸਾਨੂੰ ਸਮਝਾਉਣਾ ਸ਼ੁਰੂ ਕਰ ਦਿੰਦੇ ਨੇ। ਉਹ ਅੰਤਰਜਾਮੀ ਨੇ, ਉਹ ਸਾਡੇ ਅੰਦਰ ਦੀ ਤਾਂਘ ਨੂੰ, ਭਾਵਨਾ ਨੂੰ ਜਾਣਦੇ ਨੇ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ।
ਹਾਂਜੀ, ਇੱਕ ਗੱਲ ਹੈ ਕਿ ਜਿਸ ਤਰ੍ਹਾਂ ਵੀਰ ਜੀ, ਵੀਰ ਰਾਮ ਸਿੰਘ ਜੀ ਹੋਣਾਂ ਨੇ ਕਿਹਾ ਸੀ ਕਿ ਜੋ ਲਾਂ ਤੇ ਦੁਲਾਂ ਹੈ, ਉਹਦਾ ਖਿਆਲ ਰੱਖਣਾ ਹੈ ਕਿ ਉਹਦੇ ਨਾਲ ਉਹਦੇ ਵਿੱਚ ਕੋਈ ਗਲਤੀ ਨਹੀਂ ਹੋਈ ਹੋਈ, ਹੈ ਨਾ। ਉਹ ਤਕਰੀਬਨ ਸਾਰੀਆਂ ਠੀਕ ਪਈਆਂ ਹੋਈਆਂ ਨੇ, ਜਿਨ੍ਹਾਂ ਨੇ ਵੀ ਮਤਲਬ ਬਾਅਦ ਦੇ ਵਿੱਚ ਛਪਵਾਈ ਕੀਤੀ ਹੈ। ਤਾਂ ਅਸੀਂ ਮਤਲਬ ਪ੍ਰੇਮ ਪਾਈਏ ਬਾਣੀ ਦੇ ਨਾਲ, ਅਸੀਂ ਇਸ ਚੱਕਰ 'ਚ ਨਾ ਪਈਏ ਕਿ ਉਹ ਇਸ ਤਰ੍ਹਾਂ ਉਚਾਰਦੇ ਨੇ, ਇਹ ਇਸ ਤਰ੍ਹਾਂ ਉਚਾਰਦੇ ਨੇ, ਕਿਉਂਕਿ ਹਰ ਇੱਕ ਆਪਣੇ ਵਿਚਾਰ ਦੇਣਾ ਚਾਹੁੰਦਾ। ਇਸ ਤਰ੍ਹਾਂ ਹੀ ਆਪ ਜੀ ਕਹੋਗੇ ਕਿ ਦਾਸੀ ਵੀ ਆਪਣੇ ਵਿਚਾਰ ਦੇਣੇ ਚਾਹੁੰਦੀ ਹੈ। ਖੈਰ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।